ਵੀ ਇਕੱਠੇ ਹੋ ਕੇ ਲੱਡੂ ਵੰਡ ਰਹੇ ਨੇ। ਖੁਸ਼ੀ ਦੇ ਵਿੱਚ ਇੱਕ ਦੂਸਰੇ ਨੂੰ ਲੱਡੂ ਵੰਡਦੇ ਹੋਏ ਨਜ਼ਰ ਆ ਰਹੇ ਨੇ। ਸਿੱਧਾ ਤੁਹਾਨੂੰ ਪਿੰਡ Moosa ਲੈ ਚਲਦੇ ਹਾਂ, ਤਸਵੀਰਾਂ ਦਿਖਾ ਦਿੰਦੇ ਹਾਂ ਜਿੱਥੇ sidhu moosewala ਦੇ Fans ਜੁੜੇ ਹੋਏ ਨੇ। ਅੱਜ ਸਵੇਰੇ ਹੀ ਮਾਤਾ charan kaur ਨੇ ਬੇਟੇ ਨੂੰ ਜਨਮ ਦਿੱਤਾ ਹੈ, ਜਿਸ ਤੋਂ ਬਾਅਦ ਪਿਤਾ ਬਲਕੌਰ ਸਿੰਘ ਨੇ ਇਹ ਖੁਸ਼ੀ ਸਭ ਦੇ ਨਾਲ ਸਾਂਝੀ ਕੀਤੀ। ਉਸ ਤੋਂ ਬਾਅਦ ਹੀ ਪਰਿਵਾਰ ਨੂੰ ਵਧਾਈ ਦੇਣ ਵਾਲਿਆਂ ਦਾ ਤਾਂਤਾ ਲੱਗ ਗਿਆ। ਪਰਿਵਾਰ ਨੂੰ ਮਿਲਣ ਦੇ ਲਈ ਵੀ ਲੋਕ ਪਹੁੰਚਣੇ ਸ਼ੁਰੂ ਹੋ ਗਏ ਨੇ ਤੇ ਪਿੰਡ Moosa 'ਚ sidhu moosewala ਦੀ ਹਵੇਲੀ ਦੇ ਬਾਹਰ ਵੀ Fans ਦਾ ਵੱਡਾ ਇਕੱਠ ਹੋ ਗਿਆ। ਖੇਤਾਂ ਦੇ ਵਿੱਚ ਜਿੱਥੇ sidhu moosewala ਦਾ ਬੁੱਤ ਲਗਾਇਆ ਗਿਆ, ਉੱਥੇ Fans ਇਕੱਠੇ ਹੋਏ ਨੇ। ਰੋ ਰੋ ਕੇ ਖੁਸ਼ੀ ਦੇ ਇਹ ਹੰਝੂ ਨੇ। ਇਸ ਵਾਰ ਜਿਹੜੇ Fans ਦੇ ਹੰਝੂ ਨੇ, ਖੁਸ਼ੀ ਵਾਲੇ ਹੰਝੂ ਨੇ, ਜਿਹੜੇ ਖੁਸ਼ੀ ਦੇ ਵਿੱਚ ਰੋ ਰਹੇ ਨੇ ਤੇ ਨਾਲ ਲੱਡੂ ਵੀ ਵੰਡ ਰਹੇ ਨੇ। ਇੱਕ ਦੂਸਰੇ ਨੂੰ ਲੱਡੂ ਵੰਡ ਕੇ ਖੁਸ਼ੀਆਂ ਸਾਂਝੀਆਂ ਕਰ ਰਹੇ ਨੇ ਕਿ ਅੱਜ sidhu moosewala ਦੇ ਘਰ ਖੁਸ਼ੀ ਆਈ ਹੈ, ਕਿਲਕਾਰੀਆਂ ਗੂੰਜੀਆਂ ਨੇ, ਛੋਟਾ ਵੀਰ, ਸਿੱਧੂ ਦਾ ਛੋਟਾ ਵੀਰ ਆਇਆ। ਇਸ ਤੋਂ ਬਾਅਦ ਹੀ ਇਹ ਖੁਸ਼ੀ ਦੀ ਲਹਿਰ ਜਿਹੜੀ ਹੈ ਪੂਰੇ ਪਿੰਡ Moosa ਦੇ ਵਿੱਚ ਦੇਖੀ ਜਾ ਰਹੀ ਹੈ। ਤੇ ਦੂਸਰੇ ਪਾਸੇ ਹਵੇਲੀ ਦੇ ਵਿੱਚ ਇਕੱਠੀਆਂ ਹੋਈਆਂ ਬੀਬੀਆਂ ਵੀ ਗਿੱਧਾ ਪਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਉਸ ਤੋਂ ਪਹਿਲਾਂ ਅਸੀਂ ਜਿਹੜੇ Fans ਲੱਡੂ ਵੰਡ ਰਹੇ ਨੇ, ਜਿੱਥੇ ਖੇਤਾਂ ਦੇ ਵਿੱਚ sidhu moosewala ਦਾ ਬੁੱਤ ਲਗਾਇਆ ਹੋਇਆ, ਉੱਥੋਂ ਦੀਆਂ ਇਹ ਤਸਵੀਰਾਂ ਨੇ ਜਿੱਥੇ ਇਕੱਠੇ ਹੋ ਕੇ Fans ਦੇ ਵੱਲੋਂ ਲੱਡੂ ਵੰਡੇ ਜਾ ਰਹੇ ਨੇ ਤੇ ਇਸ ਦੇ ਨਾਲ ਹੀ ਸਿੱਧੂ ਦੇ ਬੁੱਤ ਨੂੰ ਵੀ ਜਿਹੜਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ, ਲੱਡੂ ਉਸ ਨੂੰ ਵੀ ਖਵਾ ਕੇ ਮੂੰਹ ਮਿੱਠਾ ਕਰਵਾਇਆ ਜਾ ਰਿਹਾ, ਲੋਕਾਂ ਦੇ ਵਿੱਚ ਵੀ ਵੰਡੇ ਗਏ ਨੇ ਤੇ Moosa ਪਿੰਡ 'ਚ ਰੌਣਕਾਂ ਦਿਖਾਈ ਦੇ ਰਹੀਆਂ ਨੇ। ਇਸ ਤੋਂ ਬਾਅਦ ਤੁਹਾਨੂੰ ਉਹ ਤਸਵੀਰਾਂ ਦਿਖਾਵਾਂਗੇ ਜਿੱਥੇ ਬੀਬੀਆਂ ਗਿੱਧਾ ਪਾਉਂਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ ਨੇ। ਦੇਖੋ ਕਿਵੇਂ ਹਵੇਲੀ ਦੇ ਵਿੱਚ ਜਿਵੇਂ ਹੀ ਖੁਸ਼ੀ ਦੀ ਖਬਰ ਜਿਹੜੀ ਹੈ, ਖੁਸ਼ਖਬਰੀ ਜਿਵੇਂ ਹੀ Moosa ਪਿੰਡ ਪਹੁੰਚਦੀ ਹੈ ਤਾਂ ਬੀਬੀਆਂ ਤੇ ਜਿਹੜੇ ਦੂਸਰੇ ਲੋਕ ਨੇ ਉਹ ਇਕੱਠੇ ਹੁੰਦੇ ਨੇ। ਹਵੇਲੀ ਦੀਆਂ ਤਸਵੀਰਾਂ ਨੇ, ਹਵੇਲੀ ਦੇ ਅੰਦਰ ਬੀਬੀਆਂ ਇਕੱਠੀਆਂ ਹੋ ਕੇ ਬੋਲੀਆਂ ਗਿੱਧਾ ਪਾ ਰਹੀਆਂ ਨੇ, ਖੁਸ਼ੀ ਸਾਂਝੀ ਕਰ ਰਹੀਆਂ ਨੇ। ਰੌਣਕ ਦੇਖੋ ਕਿਵੇਂ ਪਿੰਡ Moosa 'ਚ ਲੱਗੀ ਹੈ। ਫਿਰ ਇੱਕ ਵਾਰੀ ਯਾਦ ਕਰਵਾਉਣਾ ਚਾਹਾਂਗੇ ਕਿ ਕਰੀਬ ਦੋ ਸਾਲ ਹੋ ਚੱਲੇ ਨੇ, ਦੋ ਸਾਲ ਹੋ ਚੱਲੇ ਨੇ ਉਸ ਦਿਨ ਨੂੰ ਜਦੋਂ sidhu moosewala ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਸੀਗਾ। ਹਰ ਇੱਕ ਅੱਖ ਨਮ ਸੀ। ਉਹ ਤਸਵੀਰ ਤੇ ਤਸਵੀਰ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਚਿਰਾਂ ਤੋਂ Fans ਨੂੰ ਉਡੀਕ ਸੀ ਕਿ ਇਸ ਘਰ ਦੇ ਵਿੱਚ ਖੁਸ਼ੀ ਜ਼ਰੂਰ ਆਵੇ। ਇਸ ਤੋਂ ਪਹਿਲਾਂ ਕਈ ਤਰੀਕੇ ਦੇ ਕਿਆਸ ਲਗਾਏ ਗਏ, ਪਰ ਅੱਜ ਫਾਈਨਲੀ ਇਹ ਖੁਸ਼ੀ ਜਿਹੜੀ ਹੈ ਉਹ ਸਭ ਦੇ ਸਾਹਮਣੇ ਆਈ ਹੈ। ਖੁਸ਼ੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ। ਪਿਤਾ ਬਲਕੌਰ ਸਿੰਘ ਨੇ ਖੁਦ ਪਹਿਲਾਂ ਸਭ ਤੋਂ ਪਹਿਲਾਂ ਪੋਸਟ ਸਾਂਝੀ ਕਰਕੇ ਦੱਸਿਆ ਕਿ sidhu moosewala ਦਾ ਛੋਟਾ ਵੀਰ ਉਹ ਆ ਗਿਆ। ਇਸ ਤਰੀਕੇ ਦੀ ਖੁਸ਼ੀ ਜਿਹੜੀ ਹੈ ਉਹ ਸਾਂਝੀ ਕੀਤੀ ਉਹਨਾਂ ਨੇ ਪੋਸਟ ਦੇ ਜ਼ਰੀਏ ਤੇ ਨਾਲ ਹੀ ਪਰਮਾਤਮਾ ਸ਼ੁਕਰੀਆ ਪਰਮਾਤਮਾ ਦਾ ਸ਼ੁਕਰੀਆ ਅਦਾ ਕੀਤਾ ਤੇ ਨਾਲ ਉਹਨਾਂ Fans ਨੂੰ ਜਿਨ੍ਹਾਂ ਨੇ ਢੇਰ ਸਾਰੀਆਂ ਦੁਆਵਾਂ ਪਰਿਵਾਰ ਨੂੰ ਦਿੱਤੀਆਂ, ਉਹਨਾਂ ਦਾ ਧੰਨਵਾਦ ਕਰਦੇ ਹੋਏ ਵੀ ਨਜ਼ਰ ਆਏ। ਤੇ ਉਸ ਤੋਂ ਬਾਅਦ ਦੇਖੋ ਇਹ ਖੁਸ਼ਖਬਰੀ ਜਿਵੇਂ ਹੀ ਫੈਲੀ ਹੈ, ਲੋਕਾਂ ਨੂੰ ਜਿਵੇਂ ਪਤਾ ਲੱਗਦਾ ਗਿਆ, ਹਵੇਲੀ ਦੇ ਵਿੱਚ ਲੋਕ ਪਹੁੰਚਣੇ ਸ਼ੁਰੂ ਹੋ ਗਏ। ਇੱਥੇ Fans ਦੇ ਵੱਲੋਂ ਲੱਡੂ ਵੰਡਣੇ ਜਿਹੜੇ ਆ ਉਹ ਸ਼ੁਰੂ ਕੀਤੇ ਗਏ ਆ। ਬੀਬੀਆਂ ਇਕੱਠੀਆਂ ਹੋਈਆਂ ਗਿੱਧਾ bhangra ਪਾ ਰਹੀਆਂ ਨੇ, ਗਿੱਧਾ ਪਾ ਕੇ ਬੋਲੀਆਂ ਪਾ ਕੇ ਨੰਨੇ ਮਹਿਮਾਨ ਦਾ ਸਵਾਗਤ ਕੀਤਾ ਜਾ ਰਿਹਾ। ਨੰਨੇ ਮਹਿਮਾਨ ਦੇ ਨਾਂ ਤੇ ਬੋਲੀਆਂ ਪਾਈਆਂ ਜਾ ਰਹੀਆਂ ਨੇ, ਬੋਲੀਆਂ ਪਾ ਕੇ ਨੰਨੇ ਮਹਿਮਾਨ ਦਾ ਸਵਾਗਤ ਕੀਤਾ ਜਾ ਰਿਹਾ। ਤੇ ਦੂਸਰੇ ਪਾਸੇ ਕੁਝ ਦੇਰ ਪਹਿਲਾਂ ਹੀ ਰਾਜਾ ਵੜਿੰਗ ਦੇ ਵੱਲੋਂ ਵੀ ਆਪਣੇ ਪੇਜ ਦੇ ਉੱਪਰ ਇੱਕ ਪੋਸਟ ਸਾਂਝੀ ਕੀਤੀ ਗਈ, ਜਿੱਥੇ ਉਹ ਖੁਦ ਗਏ ਨੇ ਹਸਪਤਾਲ ਦੇ ਵਿੱਚ, ਪਿਤਾ ਬਲਕੌਰ ਸਿੰਘ ਨੂੰ ਮਿਲ ਕੇ ਆਏ ਨੇ, ਵਧਾਈ ਦੇ ਕੇ ਆਏ ਨੇ। ਜਿਵੇਂ ਹੀ ਉਹਨਾਂ ਨੂੰ ਇਸ ਦੀ ਜਾਣਕਾਰੀ ਮਿਲਦੀ ਹੈ ਕਿ sidhu moosewala ਦੇ ਘਰ ਕਿਲਕਾਰੀਆਂ ਗੂੰਜੀਆਂ ਨੇ, ਨਵੇਂ ਮਹਿਮਾਨ ਦਾ ਆਗਮਨ ਹੋਇਆ, ਤਾਂ ਰਾਜਾ ਵੜਿੰਗ ਵੀ ਤੁਰੰਤ ਪਹੁੰਚਦੇ ਨੇ ਪਰਿਵਾਰ ਦੇ ਕੋਲ, ਹਸਪਤਾਲ ਹੀ ਪਹੁੰਚੇ ਉਹਨਾਂ ਨੂੰ ਮਿਲਣ ਦੇ ਲਈ। ਉੱਥੇ ਉਹਨਾਂ ਨੂੰ ਮਿਲਦੇ ਹੋਏ ਨਜ਼ਰ ਆਏ, ਵਧਾਈ ਦਿੰਦੇ ਹੋਏ ਨਜ਼ਰ ਆਏ। ਇਸ ਤੋਂ ਪਹਿਲਾਂ ਅਸੀਂ ਉਹ ਤਸਵੀਰਾਂ ਦਿਖਾਈਆਂ ਸੀ ਜਦੋਂ ਰਾਜਾ ਵੜਿੰਗ ਉੱਥੇ ਪਹੁੰਚੇ ਸੀ, ਆਪਣੇ ਕਾਫਲੇ ਦੇ ਨਾਲ, ਆਪਣੇ ਸਾਥੀਆਂ ਦੇ ਨਾਲ ਹਸਪਤਾਲ ਪਹੁੰਚਦੇ ਨੇ, ਹਸਪਤਾਲ ਪਹੁੰਚ ਕੇ ਪਰਿਵਾਰ ਨੂੰ ਮਿਲਦੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਵੀ ਰਾਜਾ ਵੜਿੰਗ ਕਈ ਵਾਰ ਇਹ ਕਹਿੰਦੇ ਨਜ਼ਰ ਆਏ ਕਿ ਪਰਿਵਾਰ ਦੇ ਨਾਲ ਉਹਨਾਂ ਦਾ ਗੂੜਾ ਰਿਸ਼ਤਾ ਹੈ, ਹਰ ਖੁਸ਼ੀ ਗਮੀ ਦੇ ਵਿੱਚ ਉਹ ਪਰਿਵਾਰ ਦੇ ਨਾਲ ਖੜੇ ਹੁੰਦੇ ਨੇ। ਅਕਸਰ ਅਸੀਂ ਕਈ ਵਾਰ ਉਹਨਾਂ ਦੀਆਂ ਤਸਵੀਰਾਂ, ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਉਹ ਦੇਖੀਆਂ ਪਰਿਵਾਰ ਦੇ ਨਾਲ, ਬਲਕੌਰ ਸਿੰਘ ਦੇ ਨਾਲ ਕਈ ਵਾਰ ਉਹ ਸਾਹਮਣੇ ਆਏ ਨੇ। ਕਈ ਤਰੀਕੇ ਦੀਆਂ ਸਿਆਸੀ ਗੱਲਾਂ ਵੀ ਜਿਹੜੀਆਂ ਉਹ ਸਾਹਮਣੇ ਆਈਆਂ, ਪਰ ਅੱਜ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਇਸ ਖੁਸ਼ੀ ਨੂੰ ਸਾਂਝੀ ਕਰਨ ਦੇ ਲਈ ਕਈ ਲੋਕ ਪਹੁੰਚ ਰਹੇ ਨੇ ਤੇ ਉਸੇ ਦਰਮਿਆਨ ਰਾਜਾ ਵੜਿੰਗ ਵੀ ਪਹੁੰਚੇ ਨੇ, ਪਿਤਾ ਬਲਕੌਰ ਸਿੰਘ ਨੂੰ ਮਿਲ ਰਹੇ ਨੇ, ਉਹਨਾਂ ਨੂੰ ਜੱਫੀ ਪਾ ਕੇ ਵੀ ਮਿਲੇ ਨੇ। ਉਹ ਤਸਵੀਰ ਵੀ ਤੁਹਾਨੂੰ ਅਸੀਂ ਦਿਖਾਵਾਂਗੇ, ਜਲਦ ਦਿਖਾਵਾਂਗੇ, ਜਿਹੜੀ ਰਾਜਾ ਵੜਿੰਗ ਦੇ ਵੱਲੋਂ ਹੀ ਆਪਣੇ ਪੇਜ ਤੇ ਸਾਂਝੀ ਕੀਤੀ ਗਈ ਹੈ। ਆਪਣੇ ਪੇਜ ਦੇ ਉੱਪਰ ਉਹਨਾਂ ਨੇ ਇਹ ਤਸਵੀਰ, ਬੇਹੱਦ ਖੂਬਸੂਰਤ ਤਸਵੀਰ ਜਿਹੜੀ ਉਹ ਸਾਂਝੀ ਕੀਤੀ ਹੈ, ਜਿੱਥੇ ਹਸਪਤਾਲ ਗਏ ਨੇ। ਤੇ ਇਸ ਮੌਕੇ ਤੁਹਾਨੂੰ ਉਹ ਤਸਵੀਰ ਜਿਹੜੀ ਹੈ ਉਹ ਦਿਖਾਉਣ ਜਾ ਰਹੇ ਹਾਂ ਜਦੋਂ ਰਾਜਾ ਵੜਿੰਗ ਹਸਪਤਾਲ ਜਾਂਦੇ ਨੇ, ਬਲਕੌਰ ਸਿੰਘ ਨੂੰ ਮਿਲਦੇ ਨੇ, ਘੁੱਟ ਕੇ ਜੱਫੀ ਪਾ ਕੇ ਮਿਲਦੇ ਨੇ। ਤੇ ਇਸ ਦੌਰਾਨ ਬਲਕੌਰ ਸਿੰਘ ਕੁਝ ਭਾਵੁਕ ਵੀ ਨਜ਼ਰ ਆਉਂਦੇ ਨੇ, ਕਿਉਂਕਿ ਜਦੋਂ ਉਹਨਾਂ ਨੂੰ ਪਹਿਲੀ ਤਸਵੀਰ ਜਦੋਂ ਮਾਫ ਕਰਨਾ ਜਦੋਂ ਪਹਿਲੀ ਵਾਰ ਉਹਨਾਂ ਨੇ ਇਸ ਬੱਚੇ ਨੂੰ ਆਪਣੀ ਗੋਦ ਦੇ ਵਿੱਚ ਲਿਆ ਤੇ ਉਦੋਂ ਵੀ ਬੇਹੱਦ ਭਾਵੁਕ ਨਜ਼ਰ ਆਏ। ਤੇ ਜਦੋਂ ਰਿਸ਼ਤੇਦਾਰ ਜਾਂ ਸਗੇ ਸੰਬੰਧੀ ਉਹਨਾਂ ਨੂੰ ਆ ਕੇ ਵਧਾਈਆਂ ਦਿੰਦੇ ਨੇ ਤਾਂ ਉਸ ਵੇਲੇ ਵੀ ਕੁਝ ਮਾਹੌਲ ਜਿਹੜਾ ਉਹ ਭਾਵੁਕ ਜ਼ਰੂਰ ਬਣ ਜਾਂਦਾ ਹੈ। ਇੱਕ ਦੁੱਖਾਂ ਦੇ ਪਹਾੜ ਤੋਂ ਬਾਅਦ ਅਜਿਹੀ ਤਸਵੀਰ ਤਾਂ ਹਰ ਇੱਕ ਨੂੰ ਭਾਵੁਕ ਕਰ ਦਿੰਦੀ ਹੈ। ਪਰ ਤੁਸੀਂ ਦੇਖੋ, ਅਸੀਂ ਤਸਵੀਰ ਜਿਹੜੀ ਦਿਖਾ ਰਹੇ ਹਾਂ, ਰਾਜਾ ਵੜਿੰਗ ਇੱਥੇ ਪਹੁੰਚੇ ਨੇ, ਵਧਾਈ ਦੇ ਰਹੇ ਨੇ ਬਲਕੌਰ ਸਿੰਘ ਨੂੰ, ਉਹਨਾਂ ਨੂੰ ਘੁੱਟ ਕੇ ਜੱਫੀ ਪਾ ਕੇ ਵੀ ਮਿਲਦੇ ਨੇ, ਜੱਫੀ ਪਾ ਕੇ ਉਹਨਾਂ ਨੂੰ ਵਧਾਈ ਦੇ ਰਹੇ ਨੇ ਤੇ ਨਾਲ ਹੀ ਪਰਿਵਾਰ ਦੀ ਜਿਹੜੀ ਹੈ ਸੁੱਖ ਸਲਾਮਤੀ ਦੀ ਦੁਆ ਵੀ ਉਹਨਾਂ ਦੇ ਵੱਲੋਂ ਜਿਹੜੀ ਹੈ ਕਹਿ ਲਓ ਕਿ ਕੀਤੀ ਗਈ ਹੈ। ਇਸ ਤੋਂ ਪਹਿਲਾਂ ਵੀ ਕਈ ਵਾਰ ਅਸੀਂ ਰਾਜਾ ਵੜਿੰਗ ਹੋਰਾਂ ਨੂੰ ਇਸ ਪਰਿਵਾਰ ਦੇ ਨਾਲ ਕਈ ਵਾਰ ਦੇਖਿਆ ਤੇ ਉਹ ਅਕਸਰ ਇਹ ਕਹਿੰਦੇ ਵੀ ਨੇ ਕਿ ਮੇਰਾ ਪਰਿਵਾਰ ਦੇ ਨਾਲ ਗੂੜਾ ਰਿਸ਼ਤਾ ਹੈ, ਪਰਿਵਾਰ ਦੇ ਨਾਲ ਮੇਰਾ ਕਾਫੀ ਪ੍ਰੇਮ ਪਿਆਰ ਹੈ, ਜਿਸ ਕਰਕੇ ਮੈਂ ਹਰ ਖੁਸ਼ੀ ਗਮੀ ਵੇਲੇ ਪਰਿਵਾਰ ਦੇ ਨਾਲ ਖੜਾ ਹਾਂ ਤੇ ਖੜਾ ਰਹਿੰਦਾ ਵੀ ਹਾਂ ਔਰ ਅੱਗੇ ਵੀ ਖੜਾ ਰਹਾਂਗਾ। ਤੇ ਇਸੇ ਦੇ ਚਲਦਿਆਂ ਜਦੋਂ ਅੱਜ ਵੀ ਰਾਜਾ ਵੜਿੰਗ ਨੂੰ ਇਹ ਖੁਸ਼ਖਬਰੀ ਮਿਲਦੀ ਹੈ ਤੇ ਉਹ ਤੁਰੰਤ ਉੱਥੇ ਹਸਪਤਾਲ ਹੀ ਪਹੁੰਚਦੇ ਨੇ। ਹਾਲਾਂਕਿ ਡਾਕਟਰਾਂ ਦੇ ਵੱਲੋਂ ਅਜੇ ਇਹਨਾਂ ਨੂੰ ਛੁੱਟੀ ਨਹੀਂ ਦਿੱਤੀ ਗਈ ਹੈ, ਮਾਤਾ charan kaur ਨੂੰ ਹਸਪਤਾਲ ਤੋਂ ਛੁੱਟੀ ਨਹੀਂ ਦਿੱਤੀ ਗਈ ਹੈ ਤੇ ਜਿਹੜੇ ਸਗੇ ਸੰਬੰਧੀ ਨੇ ਤੇ ਉਹ ਹਸਪਤਾਲ ਦੇ ਵਿੱਚ ਹੀ ਪਰਿਵਾਰ ਨੂੰ ਮਿਲਣ ਦੇ ਲਈ ਪਹੁੰਚ ਰਹੇ ਨੇ। ਤੇ ਇਸੇ ਦੇ ਚਲਦਿਆਂ ਰਾਜਾ ਵੜਿੰਗ ਵੀ ਹਸਪਤਾਲ ਪਹੁੰਚੇ ਨੇ, ਪਰਿਵਾਰ ਨੂੰ ਮਿਲੇ ਨੇ, ਬਲ ਬਲਕੌਰ ਸਿੰਘ ਨੂੰ ਮਿਲੇ ਨੇ, ਉਹਨਾਂ ਨੂੰ ਵਧਾਈ ਦੇ ਰਹੇ ਨੇ।
ਤੇ ਆਸ ਕਰ ਰਹੇ ਨੇ, ਕਿਉਂਕਿ ਉਹਨਾਂ ਦੇ Fans ਵੀ ਇਹੀ ਕਹਿ ਰਹੇ ਆ ਕਿ ਲੰਮੀਆਂ ਉਮਰਾਂ ਮਾਣੇ ਇਹ ਬੱਚਾ ਜਿਸ ਨੇ ਘਰ ਦੇ ਵਿੱਚ ਫਿਰ ਇੱਕ ਵਾਰ ਖੁਸ਼ੀ ਦਾ ਮਾਹੌਲ ਬਣਾ ਦਿੱਤਾ। ਹਾਲਾਂਕਿ sidhu moosewala ਦੀ ਕਮੀ ਜਿਹੜੀ ਉਹ ਕਦੇ ਨਹੀਂ ਪੂਰੀ ਹੋ ਸਕਦੀ, ਉਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਪਰ ਖੁਸ਼ੀ ਜ਼ਰੂਰ ਆਈ ਹੈ ਮਾਪਿਆਂ ਨੂੰ ਇੱਕ ਜੀਣ ਦਾ ਕਹਿ ਲਈਏ ਕਿ ਇੱਕ ਜਿਹੜਾ ਨਵੀਂ ਨਵਾਂ ਜੀ ਹੈ, ਉਹ ਇੱਕ ਰਾਹ ਜਿਹੜਾ ਉਹ ਜ਼ਰੂਰ ਮਾਪਿਆਂ ਦਾ ਬਣ ਗਿਆ, ਜੀਣ ਦਾ ਇੱਕ ਨਵਾਂ ਰਾਹ ਜਿਹੜਾ ਉਹ ਜ਼ਰੂਰ ਬਣਾ ਦਿੱਤਾ ਇਸ ਖੁਸ਼ੀ ਨੇ। ਤੇ ਪਰਿਵਾਰ ਦੇ ਵਿੱਚ ਖੁਸ਼ੀ ਹੈ, ਸਿਰਫ ਪਰਿਵਾਰ ਦੇ ਵਿੱਚ ਹੀ ਨਹੀਂ, ਤਮਾਮ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ sidhu moosewala ਦੇ Fans ਨੇ ਉਹਨਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਤੇ ਬੇਹੱਦ ਖੁਸ਼ੀ ਖੁਸ਼ ਹੋ ਕੇ ਜਿਹੜੇ ਆ ਉਹ ਵਧਾਈ ਵੀ ਦੇ ਰਹੇ ਨੇ। ਤੇ ਤਸਵੀਰਾਂ ਤੁਹਾਡੇ ਨਾਲ ਅਸੀਂ ਇਸ ਖੁਸ਼ੀ ਦੇ ਪਲ ਦੀਆਂ ਸਾਂਝੀਆਂ ਕਰ ਰਹੇ ਹਾਂ।